ਗੁੱਡ ਮਾਰਨਿੰਗ ਫਰੈਂਡਸ, ਕੀ ਹਾਲ ਹੈ ਜੀ? ਹੋਪ ਕਰਦੇ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਆਪਾਂ ਹੋ ਗਏ ਅੱਜ ਰੈਡੀ। ਆਪਾਂ ਅੱਜ ਪਿੰਕ ਸੂਟ ਵੇਅਰ ਕੀਤਾ ਗਾ ਤੇ ਅੱਜ ਆਪਾਂ ਚੱਲੇ ਆਂਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ, ਕਿਉਂਕਿ ਅੱਜ ਗੁਰਦੁਆਰਾ ਸਾਹਿਬ, ਵੱਡੇ ਗੁਰਦੁਆਰਾ ਸਾਹਿਬ ਦਾ ਨਗਰ ਕੀਰਤਨ ਆਊਗਾ ਨੌਵੇਂ ਪਾਤਸ਼ਾਹੀ ਦਾ, ਤੇ ਆਪਾਂ ਉਸ ਨਗਰ ਕੀਰਤਨ ਦੇਖਣ ਚੱਲੇ ਆਂਗੇ ਜੀ। ਤੇ ਬਸ ਨਗਰ ਕੀਰਤਨ ਪਹੁੰਚਣ ਵਾਲਾ, ਅੱਗੇ ਦੇਖੋ ਵੀਡੀਓ ਦੇ ਵਿੱਚ। ਲਓ ਜੀ, ਆਪਣੇ ਬਾਰਾਂ ਕੋਲ ਇੱਧਰ ਬੱਚੇ ਆ ਗਏ, ਪਟਾਕੇ ਪਾ ਰਹੇ ਆ ਤੇ ਕਲੀ ਵੀ ਪਾਤੀ। ਤੇ ਬਸ ਨਗਰ ਕੀਰਤਨ ਵੀ ਗੁਰਦੁਆਰਾ ਸਾਹਿਬ ਪਹੁੰਚ ਚੁੱਕਿਆ ਹੈਗਾ ਤੇ ਉੱਥੇ ਚਾਹ ਦਾ ਪ੍ਰਬੰਧ ਕੀਤਾ ਸੀਗਾ ਨਗਰ ਕੀਰਤਨ ਲਈ। ਤੇ ਨਗਰ ਕੀਰਤਨ ਵਾਲੇ ਦਿਨ ਧੁੱਪ ਵੀ ਵਧੀਆ ਲੱਗੀ ਸੀਗੀ, ਬਹੁਤ ਵਧੀਆ ਲੱਗੀ ਸੀ ਬਾਬਾ ਜੀ ਦੇ। ਉਸ ਤੋਂ ਬਾਅਦ ਅੱਗੇ ਗੱਤਕੇ ਵਾਲੇ ਆ ਗਏ ਅਤੇ ਉਸ ਤੋਂ ਬਾਅਦ ਆਪਾਂ ਨੇ ਪਾਲਕੀ ਸਾਹਿਬ ਨੂੰ ਮੱਥਾ ਟੇਕਿਆ। ਪਾਲਕੀ ਸਾਹਿਬ ਦੀ ਆਪਾਂ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਆਪਾਂ ਮੱਥਾ ਟੇਕਿਆ ਸੀ ਅਤੇ ਉਸ ਤੋਂ ਬਾਅਦ ਭੀੜ ਹੋ ਗਈ ਸੀ। ਨਗਰ ਕੀਰਤਨ ਜਾਣ ਤੋਂ ਬਾਅਦ ਹੌਟ ਡੋਗ ਵੇਚਣ ਵਾਲਾ ਭਾਈ ਆਇਆ ਸੀ ਬਾਹਰ ਦੇ ਕੋਲ ਅਤੇ ਮੇਰਾ ਮਨ ਸੀਗਾ ਮੈਂ ਖਾ ਕੇ ਦੇਖਿਆ ਸੀ ਕਿ ਮੈਂ ਫਸਟ ਟਾਈਮ ਟਰਾਈ ਕੀਤਾ ਅਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੇ ਅਤੇ ਪ੍ਰਾਈਸ ਵੀ ਬਹੁਤ ਹੀ ਘੱਟ ਸੀਗੇ ਅਤੇ ਮੈਨੂੰ hot dog first time try ਕੀਤਾ ਅਤੇ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੇ। ਤੁਸੀਂ ਵੀ ਟਰਾਈ ਕੀਤਾ ਤਾਂ ਜ਼ਰੂਰ ਦੱਸਿਓ। ਉਸ ਤੋਂ ਬਾਅਦ ਸ਼ਾਮ ਦੇ ਟਾਈਮ ਆਪਣਾ ਮਨ ਸੀ ਗੋਲ ਗੱਪੇ ਖਾਣ ਦਾ ਅਤੇ ਫਿਰ ਆਪਾਂ ਗੋਲ ਗੱਪੇ ਮੰਗਵਾਏ ਅਤੇ ਆਪਾਂ ਗੋਲ ਗੱਪੇ ਇੰਜੋਏ ਕੀਤੇ ਅਤੇ ਮੈਨੂੰ ਇਹ ਗੋਲ ਗੱਪੇ ਬਹੁਤ ਜ਼ਿਆਦਾ ਪਸੰਦ ਨੇਗੇ ਅਤੇ ਬਹੁਤ ਜ਼ਿਆਦਾ ਘੈਂਟ ਗੋਲ ਗੱਪੇ ਸੀਗੇ। ਮੇਰੀ ਫੇਵਰੇਟ ਰੇਹੜੀ ਤੋਂ ਆਏ ਹੋਏ ਸੀਗੇ ਗੋਲ ਗੱਪੇ ਅਤੇ ਮੈਨੂੰ ਸੂਜੀ ਵਾਲੇ ਗੋਲ ਗੱਪੇ ਜ਼ਿਆਦਾ ਪਸੰਦ ਆ ਅਤੇ ਮੈਂ ਇੰਜੋਏ ਕੀਤੇ। ਜਿਹਨੂੰ ਮੇਰੇ ਵਾਂਗੂ ਗੋਲ ਗੱਪੇ ਪਸੰਦ ਆ, ਉਹ ਜ਼ਰੂਰ ਦੱਸੋ ਕਮੈਂਟ ਦੇ ਵਿੱਚ। ਅਤੇ ਉਸ ਤੋਂ ਬਾਅਦ ਗੋਲ ਗੱਪੇ ਖਾਣ ਤੋਂ ਬਾਅਦ ਆਪਾਂ ਸਰਦੀ ਬਹੁਤ ਜ਼ਿਆਦਾ ਸੀ ਅਤੇ ਆਪਾਂ ਫਿਰ ਅੱਗ ਜਾਲ ਲਈ ਅਤੇ ਆਪਾਂ ਅੱਗ ਜਲਾ ਕੇ ਫਿਰ ਆਪਾਂ ਕੁਛ ਟਾਈਮ ਸੇਕਿਆ ਕਿ ਆਪਾਂ ਕੁਛ ਟਾਈਮ ਸੇਕ ਲੈਂਦੇ ਹੈਗੇ, ਕਿਉਂਕਿ ਰੋਟੀ ਵਗੈਰਾ ਦਾ ਟਾਈਮ ਨਹੀਂ ਸੀਗਾ। ਉਸ ਤੋਂ ਬਾਅਦ ਆਪਾਂ ਥੋੜ੍ਹਾ ਟਾਈਮ ਉਹਦੇ ਕੋਲ ਬੈਠੇ, ਸੇਕਿਆ, ਅੱਗ ਜਲ ਨਹੀਂ ਸੀ ਰਹੀ ਅਤੇ ਆਪਾਂ ਉਹਦੇ ਉੱਪਰ ਥੋੜ੍ਹੀ ਜਿਹੀ ਚੀਨੀ ਪਾਤੀ ਅਤੇ ਚੀਨੀ ਨਾਲ ਅੱਗ ਬਹੁਤ ਹੀ ਵਧੀਆ ਜਲ ਗਈ ਸੀਗੀ, ਕਿਉਂਕਿ ਠੰਡ ਜ਼ਿਆਦਾ ਹੋਣ ਕਰਕੇ ਅੱਗ ਵੀ ਨਹੀਂ ਜਲਦੀ ਅਤੇ ਮੌਸਮ ਦਿਨੋਂ ਦਿਨ ਠੰਡ ਬਹੁਤ ਵੱਧਦੀ ਹੀ ਜਾ ਰਹੀ ਹੈ।
ਹੈਲੋ ਫਰੈਂਡਸ, ਕਿਵੇਂ ਹੋ ਜੀ ਸਾਰੇ? ਵਧੀਆ ਹੋਵੋਗੇ। ਤੇ ਠੰਡ ਦਿਨੋਂ ਦਿਨ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਮੈਨੂੰ ਤਾਂ ਬਹੁਤ ਠੰਡ ਲੱਗਦੀ ਹੈ ਇਸ ਟਾਈਮ ਵੀ। ਤੇ ਹੁਣ ਸ਼ਾਮ ਦਾ ਟਾਈਮ ਹੋ ਚੁੱਕਿਆ ਹੈਗਾ, ਟਾਈਮ ਹੋ ਚੁੱਕਿਆ ਹੈਗਾ ਪੰਜ ਪੰਤਾਲੀ ਹੋ ਚੁੱਕੇ ਨੇਗੇ ਤੇ ਆਪਾਂ ਕਰ ਰਹੇ ਹਾਂ ਤਿਆਰੀ ਖਾਣੇ ਦੀ। ਤੇ ਅੱਜ ਤੁਹਾਨੂੰ ਦਿਖਾਉਣੇ ਖਾਣੇ ਦੇ ਵਿੱਚ ਆਪਾਂ ਨੇ ਕੀ ਕੀ ਬਣਾਇਆ ਤੇ ਬਲੌਗ ਨੂੰ ਸਾਰੀ ਕੰਟੀਨਿਊ ਜ਼ਰੂਰ ਕਰਿਓ ਜੀ। ਆਜੋ ਫਿਰ।
ਲਓ ਜੀ, ਆਪਣੇ ਸਬਜ਼ੀ ਬਣਾਈ ਅੱਜ ਗਾਜਰਾਂ, ਮਟਰ ਅਤੇ ਆਲੂ ਅਤੇ ਮੈਂ ਪਾ ਕੇ ਮਿਕਸ ਸਬਜ਼ੀ ਬਣਾਈ। ਮੈਂ ਸੁੱਕੀ ਸਬਜ਼ੀ ਬਣਾਈ ਹੈਗੀ ਅਤੇ ਮੈਨੂੰ ਇਹ ਸਬਜ਼ੀ ਬਹੁਤ ਜ਼ਿਆਦਾ ਵਧੀਆ ਲੱਗਦੀ ਹੈਗੀ, ਬਹੁਤ ਜ਼ਿਆਦਾ ਪਸੰਦ ਆ ਮੈਨੂੰ। ਅਤੇ ਨਾਲ ਹੀ ਆਪਾਂ ਸੋਚਿਆ ਕਿ ਅੱਜ ਆਪਾਂ ਇਹਨਾਂ ਦੇ ਨਾਲ ਚਾਵਲ ਬਣਾਈਏ।
ਅਤੇ ਪਹਿਲਾਂ ਆਪਾਂ ਚਾਵਲ ਧੋ ਕੇ ਰੱਖ ਲਏ ਨੇ, ਕੁਛ ਟਾਈਮ ਭਿਉਂਤੇ ਸੀ ਨਾ। ਅਤੇ ਉਸ ਤੋਂ ਬਾਅਦ ਆਪਾਂ ਨੇ ਇੱਧਰ ਸਬਜ਼ੀਆਂ ਰੱਖਤੀਆਂ ਜੋ ਕਿ ਪੱਕ ਰਹੀਆਂ ਨੇਗੀਆਂ। ਅਤੇ ਨਾਲ ਹੀ ਉਸ ਤੋਂ ਬਾਅਦ ਆਪਾਂ ਨੇ ਚਾਵਲਾਂ ਨੂੰ ਸੀਟੀ ਲਵਾ ਕੇ ਅਲੱਗ ਤੋਂ ਕੱਢ ਕੇ ਦੁਬਾਰਾ ਰੱਖ ਲਿਆ ਅਤੇ ਇਹ ਪੱਕ ਚੁੱਕੇ ਨੇ ਹੁਣ। ਅਤੇ ਨਾਲ ਹੀ ਇੱਧਰ ਆਪਾਂ ਨੇ ਪਰੌਂਠਿਆਂ ਵਾਸਤੇ ਮੂਲੀਆਂ ਵਾਲਾ ਪੇਸਟ ਤਿਆਰ ਕੀਤਾ ਹੋਇਆ ਸੀਗਾ। ਅਤੇ ਮੈਨੂੰ ਐ ਸੀ ਕਿ ਆਪਾਂ ਮੂਲੀਆਂ ਵਾਲੇ ਪਰਾਂਠੇ ਬਣਾਵਾਂਗੇ, ਦੋ ਕੁ ਮੂਲੀਆਂ ਪਈਆਂ ਸੀਗੀਆਂ, ਮੈਂ ਫਿਰ ਖਰਾਬ ਨਾ ਹੋ ਜਾਣ। ਅਤੇ ਉਸ ਤੋਂ ਬਾਅਦ ਇੱਧਰ ਆਪਣੇ ਚਾਵਲ ਵੀ ਬਣ ਚੁੱਕੇ ਆ। ਦੇਖੋ ਜੀ, ਆਪਣੇ ਅੱਜ ਵੈਜੀਟੇਬਲ ਵਾਲੇ ਚਾਵਲ ਬਣਾਏ ਸੀ ਅਤੇ ਖਿਲੇ ਖਿਲੇ ਕਿੰਨੇ ਘੈਂਟ ਚਾਵਲ ਬਣੇ ਆ। ਮੈਨੂੰ ਇਹ ਚਾਵਲ ਬਹੁਤ ਜ਼ਿਆਦਾ ਪਸੰਦ ਨੇਗੇ ਅਤੇ ਬਹੁਤ ਵਧੀਆ ਲੱਗਦੇ ਆ। ਅਤੇ ਇਹਨਾਂ ਨੂੰ ਜੇ ਆਪਾਂ ਆਪਣੇ ਕੋਲ ਸਬਜ਼ੀ ਵਗੈਰਾ ਜਾਂ ਕੁਛ ਵੀ ਨਾ ਹੋਵੇ ਤਾਂ ਦਹੀਂ ਨਾਲ ਵੀ ਖਾ ਸਕਦੇ ਹੈਗੇ, ਇਹ ਆਪਾਂ ਇਕੱਲੇ ਵੀ ਖਾ ਸਕਦੇ। ਅਤੇ ਉਸ ਤੋਂ ਬਾਅਦ ਆਪਾਂ ਨੇ ਬਣਾ ਲਏ ਆਪਣੇ ਪਰੌਂਠੇ, ਪਕਾ ਰਹੇ ਆ। ਇਹ ਪਰੌਂਠਾ ਮੇਰੇ ਤੋਂ ਕੁਝ ਜ਼ਿਆਦਾ ਹੀ ਚੱਲ ਗਿਆ ਅਤੇ ਆਪਣੇ ਪਰੌਂਠੇ ਹੋ ਚੁੱਕੇ ਆ ਰੈਡੀ ਜੀ। ਇੱਧਰ ਬਸ ਅਤੇ ਆਪਣੇ ਬਣਾ ਕੇ ਰੱਖਤੇ। ਪਰੌਂਠੇ ਕਿਵੇਂ ਲੱਗੇ ਦੱਸਿਓ। ਉਸ ਤੋਂ ਬਾਅਦ ਆਪਾਂ ਖਾਣਾ ਖਾ ਕੇ ਉਸ ਤੋਂ ਬਾਅਦ ਆਪਾਂ ਦੁੱਧ ਪੀਤਾ ਅਤੇ ਦੁੱਧ ਦੇ ਨਾਲ ਆਪਾਂ ਨੇ ਖਾਧਾ ਲੱਡੂ। ਅਤੇ ਇਸ ਦੇ ਨਾਲ ਆਪਾਂ ਇਸ ਬਲੌਗ ਨੂੰ ਇੱਥੇ ਐਂਡ ਕਰਨ ਲੱਗੇ ਹਾਂ ਜੀ। ਜੇ ਬਲੌਗ ਵਧੀਆ ਲੱਗਿਆ ਹੋਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। Thank you ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ।